ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਤੇ ਅੱਜ ਦੀ ਵੀਡੀਓ 'ਚ ਆਪਾਂ ਬਾਈ ਪੰਜ ਟਰੈਕਟਰ ਲੈ ਕੇ ਆਏ ਆ ਵਿਕਾਊ, ਤੇ ਦੋ ਟਰਾਲੀਆਂ ਤੇ ਇੱਕ ਜਰਨੇਟਰ ਤੇ ਇੱਕ ਬਾਈ ਕੱਦੂ ਕਰਨ ਵਾਲੀ ਫਿਰਕੀ ਆ। ਕਿਸੇ ਵੀ ਭਰਾ ਨੇ ਕੱਦੂ ਕਰਨ ਵਾਲੀ ਫਿਰਕੀ ਲੈਣੀ ਹੋਵੇ ਤੇ ਉਹ ਲੈ ਸਕਦਾ ਬਾਈ। ਨੌ ਚੀਜ਼ਾਂ ਲੈ ਕੇ ਆਏ ਆ ਤੇ ਥੱਲੇ ਚੱਲਣਗੇ ਬਾਈ ਦੇ ਨੰਬਰ। ਕਿਸੇ ਨੇ ਵੀ ਕੋਈ ਨੌਆਂ ਚੀਜ਼ਾਂ ਦੇ ਵਿੱਚ ਕੁਝ ਖਰੀਦਣੀ ਆ ਤੇ ਬਾਈਆਂ ਨੂੰ ਲਾ ਲਿਓ ਬਾਈ ਫੋਨ। ਆਹ ਟਰੈਕਟਰ ਜਿਹੜਾ ਸਭ ਤੋਂ ਪਹਿਲਾਂ ਸਕਰੀਨ ਤੇ ਚੱਲੀ ਜਾਂਦਾ ਬਾਈ, ਅਰਜਨ 605, ਇਹ ਬਾਈ ਦਾ ਨਾਂ ਹਰਮੇਲ ਆ, ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ 2009 ਮਾਡਲ ਆ ਬਾਈ ਅਰਜਨ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ 2009 ਮਾਡਲ, ਤੇ ਇਹ ਖੜਾ ਪਿੰਡ ਕੋਟਲੀ ਅਬਲੂ ਵੀ, ਸਾਰੇ ਭਰਾ ਦੇਖ ਲਓ। ਤੇ ਨੰਬਰ ਹਰਿਆਣੇ ਦਾ, ਨੰਬਰ ਹਰਿਆਣਾ ਬਾਈ ਟਰੈਕਟਰ ਅਰਜਨ ਦਾ। ਤੇ 50 ਕੁ ਪੈਸੇ ਟਾਇਰ ਪਿਛਲੇ ਆ ਤੇ ਮੂਹਰਲੇ ਬਈ 70 ਪੈਸੇ ਆ, ਤੇ ਸੈਂਟਰ ਗੇਅਰ ਆ ਤੇ ਪਾਵਰ ਸਟੀਅਰਿੰਗ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਅਰਜਨ, ਤੇ ਥੱਲੇ ਬਾਈ ਦਾ ਬਾਈ ਨੰਬਰ ਆ ਤੇ ਉੱਪਰ ਨੰਬਰ ਮੇਰਾ ਹੁੰਦਾ ਬਾਈ। ਆਪਾਂ ਸਾਰੀਆਂ ਵੀਡੀਓ ਹੀ ਦੱਸਦੇ ਆ। ਕਿਸੇ ਨੇ ਵੀ ਕੋਈ ਖੇਤੀਬਾੜੀ ਦਾ ਮਸ਼ੀਨਰੀ ਵੇਚਣੀ ਆ, ਉਹ ਆਪਾਂ ਨੂੰ ਉੱਪਰਲੇ ਨੰਬਰ ਤੇ ਫੋਟੋਆਂ ਭੇਜ ਦਿਆ ਕਰੋ, ਵੀਡੀਓ ਭੇਜ ਦਿਆ ਕਰੋ। ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ, ਜਿਹੜੀ ਆਪਾਂ ਵੀਡੀਓ ਪਾਉਣੇ ਆ, ਫ੍ਰੀ ਪਾਉਣੇ ਆ ਬਾਈ। ਕਿਸੇ ਵੀ ਭਰਾ ਨੇ ਵੀਡੀਓ ਪਾਉਣੀ ਹੋਵੇ ਤਾਂ ਫ੍ਰੀ ਪਾਉਣੇ। ਤੇ ਬਾਈ ਕਹਿੰਦਾ ਵੀ ਮੇਰਾ ਰੇਟ 3 ਲੱਖ ਤੇ 5000 ਦਾ ਮੈਂ ਅਰਜਨ ਦੇ ਦੂੰਗਾ, ਤੇ ਬਾਈ ਦਾ ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਜਿਹੜੇ ਭਰਾ ਫੇਸਬੁੱਕ ਚਲਾਉਂਦੇ ਆ ਤੇ YouTube ਚਲਾਉਂਦੇ ਨਹੀਂ, ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਵਾ Buta Kotli, ਤੇ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਿਓ। ਆਪਾਂ ਖੇਤੀਬਾੜੀ ਵਾਲੇ ਸਾਰੇ ਸੰਦ ਫੇਸਬੁੱਕ ਤੇ ਵੀ ਦੱਸਦੇ ਆ, ਜਿਵੇਂ ਆਪਾਂ YouTube ਤੇ ਦੱਸਦੇ ਆ, ਤੇ ਆਪਣਾ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਿਓ। ਤੇ Buta Kotli ਆਪਣੇ ਪੇਜ ਦਾ ਨਾਂ, ਤੇ ਸਾਰੇ ਭਰਾ ਆਪਾਂ ਨੂੰ ਫੇਸਬੁੱਕ ਤੇ ਵੀ ਫੋਲੋ ਕਰ ਲਓ। ਬਾਈ ਜੀ, ਆਹ ਸਵਰਾਜ 855 ਪੁਰਾਣਾ ਮਾਡਲ, ਕਿਸੇ ਭਰਾ ਨੇ ਵੀ ਲੈਣਾ ਹੋਵੇ ਸਵਰਾਜ 855 ਪੁਰਾਣਾ ਮਾਡਲ, ਤੇ ਇਹ ਬਾਈ 1998 ਮਾਡਲ ਆ ਤੇ ਪੰਜਾਬ ਨੰਬਰ ਆ। ਸਾਰੇ ਭਰਾ ਦੇਖ ਲਓ ਬਾਈ। ਤੇ ਡਬਲ ਕਲੱਚ ਆ ਤੇ ਛੇ ਝਰੀ ਹੋਇਆ ਵਾ, ਤੇ ਪਿਛਲੇ ਟਾਇਰ 70 ਕੁ ਪੈਸੇ ਆ ਤੇ ਮੂਹਰਲੇ ਜਮਾਂ ਨਵੇਂ ਆ ਬਾਈ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਆਹ ਸਵਰਾਜ ਲੈਣਾ ਹੋਵੇ 855 ਪੁਰਾਣਾ ਮਾਡਲ, ਤੇ ਆਹ ਖੜਾ ਬਾਈ, ਇਹ ਖੜਾ ਤਲਵੰਡੀ ਏਰੀਏ 'ਚ, ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 1 ਲੱਖ ਤੇ 75,000 ਦਾ ਟਰੈਕਟਰ ਮੈਂ ਦੇਊਂਗਾ ਬਾਈ। ਆਹ 855 ਪੁਰਾਣਾ ਮਾਡਲ ਸਵਰਾਜ, ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ 850 ਸਵਰਾਜ, ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਜਿਹੜਾ DI tractor ਆ 265, ਤੇ ਇਹ ਬਾਈ ਦਾ ਜਿਹਦੇ ਕੋਲੇ ਖੜਾ, ਤੇ ਬਾਈ ਦਾ ਨਾਂ ਜਸਵਿੰਦਰ ਡਾਕਟਰ ਤੇ ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਆਹ DI tractor ਖੜਾ ਬਾਈ 265, ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ 1993 ਮਾਡਲ ਆ ਤੇ ਪੰਜਾਬ ਨੰਬਰ ਆ ਬਾਈ। ਆ ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ DI tractor 265, ਤਾਂ ਆ ਖੜਾ ਵੀ ਪਿੰਡ ਕੋਟਲੀ ਅਬਲੂ, ਤੇ ਥੱਲੇ ਬਾਈ ਦਾ ਬਈ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 1,35,000 ਦਾ ਦੇ ਦੂੰਗਾ ਬਾਈ, ਤੇ ਮਾੜਾ ਮੋਟਾ ਕੋਈ ਮੌਕੇ ਤੇ ਮਾਣ ਤਾਨ ਹੋ ਜਾਊਗਾ, ਤੇ ਬਾਕੀ ਬਿਨਾਂ ਇੰਨੇ ਕੁ ਦਾ ਟਰੈਕਟਰ ਮੇਰਾ ਹੈਗਾ ਵੀ ਆ। ਤੇ 1,35,000 ਰੁਪਏ ਦਾ ਬਾਈ ਆਸੇ ਪਾਸੇ ਟਰੈਕਟਰ ਦੇਊਗਾ। ਕਿਸੇ ਨੇ ਭਰਾ ਨੇ ਲੈਣਾ ਹੋਵੇ ਟਰੈਕਟਰ, ਤੇ ਬਾਈ ਦਾ ਥੱਲੇ ਨੰਬਰ ਆ ਬਾਈ DI ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਜਿਹੜਾ ਟਰੈਕਟਰ ਆ ACE, ACE, AC ਵੀ ਕਹਿੰਦੇ ਆ ਬਾਈ ਟਰੈਕਟਰ ਨੂੰ। ਆਹ ਟਰੈਕਟਰ ਆ ਬਾਈ, ਜਿਹੜੇ ਬਾਈ ਦਾ ਟਰੈਕਟਰ ਆ ਬਾਈ, ਬਾਈ ਦਾ ਨਾਂ ਅਜਮੇਰ ਤੇ ਪਿੰਡ ਰੌਂਤਾ ਤੇ ਜ਼ਿਲ੍ਹਾ ਮੋਗਾ। ਇਹ ਬਾਈ ਰੌਂਤੇ ਪਿੰਡ ਖੜਾ। ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਆਹ AC, 2012 ਮਾਡਲ ਆ ਬਾਈ। ਸਾਰੇ ਭਰਾ ਦੇਖ ਲਓ, ਆਹ ਬਾਈ ਏਸੀ ਟਰੈਕਟਰ 2012 ਮਾਡਲ ਆ। ਪਿਛਲੇ ਟਾਇਰ 35-40 ਪੈਸੇ ਆ ਤੇ ਮੂਹਰਲੇ 70-75 ਪੈਸੇ ਆ। ਸਾਰੇ ਭਰਾ ਦੇਖ ਲਓ ਬਈ, ਕਿਸੇ ਭਰਾ ਨੇ ਲੈਣਾ ਹੋਵੇ ਏਸੀ ਟਰੈਕਟਰ ਤੇ ਪਿੰਡ ਰੌਂਤੇ ਖੜਾ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ, ਭਲਾ ਵਾਹ ਕੇ ਚੈੱਕ ਕਰਕੇ ਮੇਰੇ ਘਰੇ ਲੈ ਜਾਓ। ਤੇ ਡਿਸਟ੍ਰੀਬਿਊਟਰ ਬਈ ਲੱਗਿਆ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਬਾਈ ਨਾਲ ਬਾਈ ਕਰ ਲਿਓ ਗੱਲ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 1,85,000 ਦਾ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਬਾਈ ਦਾ ਬਾਈ ਥੱਲੇ ਫੋਨ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਜੀ, ਆਹ 3600 ਫੋਰਡ ਟਰੈਕਟਰ, ਸਾਰੇ ਭਰਾ ਦੇਖ ਲਓ ਵੀ ਕਿਸੇ ਨੇ ਫੋਰਡ ਲੈਣਾ ਹੋਵੇ 3600 ਤੇ ਓਰੀਜਨਲ ਟਰੈਕਟਰ ਪਿਆ ਬਾਈ ਸਾਰੇ ਪਾਸੋਂ, 1995 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ 60-65 ਪੈਸੇ ਆ ਪੱਕੇ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਲੈਣਾ ਹੋਵੇ 3600 ਫੋਰਡ ਤੇ ਆਹਾ ਬਾਈ ਟਰੈਕਟਰ ਖੜਾ ਬਠਿੰਡੇ ਏਰੀਏ ਦੇ ਵਿੱਚ। ਤੇ ਥੱਲੇ ਬਾਈ ਦਾ ਬਾਈ ਫੋਨ ਆ ਤੇ ਲਾ ਲਿਓ ਬਾਈ ਨੰਬਰ, ਕਿੱਥੇ ਖੜਾ, ਕਿਹੜੇ ਪਿੰਡ ਖੜਿਆ, ਉਹ ਬਾਈ ਬਾਈ ਨੂੰ ਪੁੱਛ ਲਿਓ। ਤੇ ਥੱਲੇ ਬਾਈ ਦਾ ਫੋਨ ਨੰਬਰ ਆ। ਬਾਈ ਕਹਿੰਦਾ ਮੇਰਾ ਫੋਰਡ ਟਰੈਕਟਰ 3600 ਕਿਸੇ ਵੀ ਭਰਾ ਨੂੰ ਆ ਗਿਆ ਹੋਇਆ ਫਿੱਟ, ਸਾਰਾ ਸਾਰਾ ਓਰੀਜਨਲ ਆ ਤੇ 1,64,000 ਦਾ ਟਰੈਕਟਰ ਮੈਂ ਦੇਊਂਗਾ ਬਾਈ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਆ ਬਾਈ ਜੀ ਟਰਾਲਾ 11 6.5, ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ 11 6.5, ਆ ਖੜਾ ਵੀ ਟਰਾਲਾ। ਇਹ ਬਈ ਖੜਾ ਫਰੀਦਕੋਟ ਏਰੀਏ ਦੇ ਵਿੱਚ ਤੇ 25 ਟਨ ਦਾ ਜੈਕ ਲੱਗਿਆ ਤੇ ਪੂਰਾ ਸਾਫ਼ ਟਰਾਲਾ ਬਾਈ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰਾਲਾ ਆਹ, ਇਹ ਬਈ ਫਰੀਦਕੋਟ ਏਰੀਏ 'ਚ ਖੜਾ, 25 ਟਨ ਦਾ ਜੈਕ ਲੱਗਿਆ ਤੇ ਪੂਰਾ ਸਾਫ਼ ਟਰਾਲਾ ਬਾਈ। ਤੇ ਸਾਰੇ ਭਰਾ ਦੇਖ ਲਓ ਵੀ ਕਿਸੇ ਨੇ ਵੀ ਲੈਣਾ ਹੋਵੇ ਟਰਾਲਾ, 1,48,000 ਦਾ ਟਰਾਲਾ ਬਾਈ ਕਹਿੰਦਾ ਮੈਂ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਜੇ ਕਿਸੇ ਭਰਾ ਨੇ ਟਰਾਲਾ ਲੈਣਾ ਹੋਵੇ ਮਿੱਟੀ ਪਾਉਣ ਵਾਲਾ, ਮਿੱਟੀ ਵਾਲਾ ਟਰਾਲਾ, ਆਹ ਦੇਖ ਲਓ ਬਾਈ ਸਾਰੇ ਭਰਾ, ਆਹ ਮਿੱਟੀ ਵਾਲਾ ਟਰਾਲਾ ਬਾਈ, ਜਮਾਂ ਨਵਾਂ ਟਰਾਲਾ ਤੇ 25 ਟਨ ਦਾ ਲੱਗਿਆ ਜੈਕ ਤੇ 11 6.5 ਟਰਾਲਾ ਬਾਈ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰਾਲਾ ਮਿੱਟੀ ਵਾਲਾ ਤੇ ਆਹ ਖੜਾ ਬਾਈ ਟਰਾਲਾ ਮਿੱਟੀ ਵਾਲਾ, ਇਹ ਵੀ ਫਰੀਦਕੋਟ ਏਰੀਏ 'ਚ ਆ ਬਾਈ ਟਰਾਲਾ। ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ ਆਹ 11 6.5 ਮਿੱਟੀ ਵਾਲਾ ਟਰਾਲਾ ਤੇ ਬਹੁਤ ਵਧੀਆ ਟਰਾਲਾ ਬਾਈ ਤੇ ਬਹੁਤ ਵਧੀਆ ਕੰਡੀਸ਼ਨ ਆ ਟਰਾਲੇ ਦੀ, ਨਵਾਂ ਟਰਾਲਾ ਬਾਈ ਜਮਾਂ। ਤੇ ਬਾਈ ਕਹਿੰਦਾ ਟਰਾਲਾ ਮੇਰਾ 1,55,000 ਦਾ ਮੈਂ ਟਰਾਲਾ ਦੇ ਦੂੰਗਾ। ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਜਰਨੇਟਰ ਸਾਰੇ ਭਰਾ ਦੇਖ ਲਓ ਵੀ ਬਹੁਤ ਵਧੀਆ ਸੋਹਣਾ ਜਰਨੇਟਰ ਪਿਆ। ਕਿਸੇ ਵੀ ਭਰਾ ਨੇ ਜਰਨੇਟਰ ਲੈਣਾ ਹੋਵੇ, ਆਹ 45 ਕੇਵੀ, ਸਾਰੇ ਭਰਾ ਦੇਖ ਲਓ ਵੀ 45 ਕੇਵੀ ਆ ਤੇ ਕ੍ਰੈਫਟਨ ਦਾ ਜਨਰੇਟਰ ਆ, ਇਹ ਕ੍ਰੈਫਟਨ ਕੰਪਨੀ ਦਾ ਜਨਰੇਟਰ ਆ। ਤੇ ਬਾਈ ਕਹਿੰਦਾ ਵੀ ਪੂਰਾ ਵਧੀਆ ਤੇ ਨਵਾਂ ਜਨਰੇਟਰ ਪਿਆ ਬਾਈ, ਜੇ ਕਿਸੇ ਨੇ ਲੈਣਾ ਹੋਵੇ ਤੇ 1,20,000 ਦਾ ਦੇਊਂਗਾ ਬਾਈ। ਤੇ ਬਾਘਾ ਪੁਰਾਣਾ ਏਰੀਏ 'ਚ ਪਿਆ ਬਾਈ, ਸਾਰੇ ਭਰਾ ਦੇਖ ਲਓ ਵੀ ਬਾਘੇ ਪੁਰਾਣੇ ਦੇ ਏਰੀਏ 'ਚ ਪਿਆ ਬਈ ਆਹ ਜਨਰੇਟਰ ਕ੍ਰੈਫਟਨ ਕੰਪਨੀ ਦਾ ਤੇ 45 ਕੇਵੀ ਆ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ, ਕਿਸੇ ਨੇ ਵੀ ਲੈਣਾ ਹੋਵੇ ਆਹ ਜਨਰੇਟਰ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਕੱਦੂ ਕਰਨ ਵਾਲੀ ਭਾਉਣੀ ਆਹ ਦੇਖ ਲਓ ਵੀ ਸਾਰੇ ਭਰਾ, ਕਿਸੇ ਨੇ ਵੀ ਕੱਦੂ ਕਰਨ ਵਾਲੀ ਲੈਣੀ ਆ ਬਈ ਭਾਉਣੀ, ਤੇ ਆਹ ਪਈ ਬਈ ਕੱਦੂ ਕਰਨ ਵਾਲੀ ਭਾਉਣੀ। ਇਹ ਪਈ ਆ ਵੀ ਜਗਰਾਵਾਂ ਦੇ ਏਰੀਏ ਦੇ ਵਿੱਚ, ਜਗਰਾਵਾਂ ਬਈ ਲੁਧਿਆਣੇ ਕੋਲੇ ਆ ਜਿਹੜੀਆਂ, ਉੱਥੇ ਪਈ ਆ ਬਈ ਆਹ ਕੱਦੂ ਕਰਨ ਵਾਲੀ ਭਾਉਣੀ। ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਭਾਉਣੀ, ਤੇ ਬਾਈ ਕਹਿੰਦਾ 24,000 ਦੀ ਦੇਊਂਗਾ ਬਈ ਭਾਉਣੀ। ਆਹ ਭਾਉਣੀ ਆ ਬਾਈ ਦੀ ਵੀ, ਸਾਰੇ ਭਰਾ ਦੇਖ ਲਓ ਪੂਰੇ। ਬਾਈ ਕਹਿੰਦਾ ਵੀ 24,000 ਦੀ ਮੈਂ ਦੇਊਂਗਾ ਭਾਉਣੀ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਅੱਜ ਦੀਆਂ ਬਾਈ ਆਪਣੇ ਕੋਲੇ ਖੇਤੀਬਾੜੀ ਸੰਦਾਂ ਦੀਆਂ, ਵਿਕਾਊ ਸੰਦਾਂ ਦੀਆਂ ਵੀਡੀਓ ਸੀਗੀਆਂ 9 ਤੇ 9 ਦਿਖਾਤੀਆਂ ਆਪਾਂ, ਤੇ ਕੱਲ੍ਹ ਨੂੰ ਕੋਈ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।